ਕੋਈ ਸਮੇਂ ਸ਼ੇਰ ਇੱਕ ਦੋ ਬੰਦਿਆਂ ਨੂੰ ਮਾਰੇਗਾ ਖਾ ਜਾਏਗਾ ਪਰ ਜਾਂਦਾ ਪੇਟ ਸੋ ਜਾਵੇ ਢਾਈ ਕਰੋੜ ਬੰਦਿਆਂ ਦਾ ਕਤਲ ਸੀ ਹਿਟਲਰ ਤ੍ਰਿਪਤੀ ਫਿਰ ਵੀ ਨਹੀਂ 3 ਕਰੋੜ ਬੰਦੇ ਮਾਰੇ ਮੌਸੇ ਤੁੰਗ ਨੇ ਚਾਈਨਾ ਜੀ 3 ਕਰੋੜ ਨੂੰ ਉਜਾੜਿਆ ਤ੍ਰਿਪਤੀ ਫਿਰ ਵੀ ਨਾ ਹੋਈ ਮਨੁੱਖ ਜੈਸੇ ਜੈਸੇ ਖਤਰਨਾਕ ਹੁੰਦਾ ਗਿਆ ਹਥਿਆਰ ਵੀ ਖਤਰਨਾਕ ਹੁੰਦੇ ਗਏ ਜ਼ਰਾ ਸਾਦਾ ਸੀ ਸਰਲ ਸੀ ਲੜ ਪੈਂਦਾ ਸੀ ਬਸ ਨਾਖੂਨ ਹੀ ਕਾਫੀ ਨੇ ਜਾਂ ਦੰਦਾ ਨਾਲ ਕੱਟ ਲੈਂਦਾ ਸੀ ਐ ਨਹੀਂ ਐ ਹੀ ਸਸਤਾ ਸੀ ਨਾਖੂਨ ਤੇ ਦੰਦ ਹੋਰ ਕੁਝ ਵੀ ਨਹੀਂ ਫਿਰ ਲਾਠੀ ਦੇ ਨਾਲ ਲੋਹੇ ਦੀ ਨੌਕ ਜੁੜ ਗਈ ਵਰਛਾ ਫਿਰ ਤਲਵਾਰ ਫਿਰ ਬੰਦੂਕ ਜੈਸੇ ਜੈਸੇ ਮਨੁੱਖ ਖਤਰਨਾਕ ਹੁੰਦਾ ਗਿਆ ਹਥਿਆਰ ਖਤਰਨਾਕ ਹੁੰਦੇ ਗਏ ਫਿਰ ਤੋਪ ਫਿਰ ਟੈਂਕ ਅੱਜ ਮਨੁੱਖ ਹਾਈਡਰੋਜਨ ਬੰਬ ਤੋਂ ਵੀ ਅੱਗੇ ਚਲਾ ਗਏ ਹਰ ਵਕਤ ਡਰੇ ਡਰੇ ਰਹਿਣਾ ਹਰ ਵਕਤ ਭੈ ਬੇਤ ਰਹਿਣਾ ਕਿਦਰੇ ਇਹ ਨਾ ਹੋ ਜਾਏ ਕਿਦਰੇ ਉਹ ਨਾ ਹੋ ਜਾਏ ਕਿਦਰੇ ਉਹ ਨਾ ਹੋ ਜਾਏ ਇਹ ਤੇ ਸਿਆਲ ਗਿੱਦੜ ਗਿੱਦੜ ਤੇ ਆਪਣੀ ਛਾਇਆ ਤੋਂ ਵੀ ਡਰਦਾ ਹੈ ਕਰੇ ਖੋਤਾ ਭਾਰਤ ਦੇ ਵਿਚ ਬੇਵਕੂਫੀ ਦਾ ਚਿੰਨ ਮੰਨਿਆ। ਤੇ ਹਰ ਵਕਤ ਭਾਰ ਲਦੇ ਹੋਇਆ ਹੈ। ਪਿੱਠ ਤੇ ਭਾਰ ਲਦੇ ਹੋਇਆ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਨਾਨਕ ਤੇ ਨਰ ਅਸਲ ਘਰ ਜੋ ਬਿਨ ਗੁਣ ਗਰਵ ਕਰ ਹਰ ਵਕਤ ਹੰਕਾਰ ਦੀ ਪੰਡ ਸਿਰ ਤੇ ਚੁਕੀ ਹੈ। ਅਸਲੀ ਖੋਤੇ ਅਸਲ ਘਰ ਮਨੁੱਖ ਐਸਾ ਪ੍ਰਾਣੀ ਹੈ ਸੰਬੰਧਾਂ ਤੋਂ ਬਿਨਾ ਜੀ ਨਹੀਂ ਸਕਦਾ ਸੰਬੰਧ ਹੀ ਚਾਹੀਦੇ ਨੇ ਚਾਹੀਦੇ ਤੋ ਮਨੁੱਖ ਚਾਰ ਤਰ੍ਹਾਂ ਦੇ ਸੰਬੰਧਾਂ ਵਿੱਚ ਜੀਵਦਾ ਹੈ ਇਹ ਚਾਰ ਤਰ੍ਹਾਂ ਦੇ ਸੰਬੰਧ ਮਨੁੱਖ ਕਿਸੇ ਨਾਲ ਵੀ ਜੋੜ ਸਕਦਾ ਹੈ ਮਨੁੱਖ ਮਨੁੱਖ ਨਾਲ ਜੋੜ ਸਕਦਾ ਹੈ ਮਨੁੱਖ ਗੁਰੂ ਨਾਲ ਜੋੜ ਸਕਦਾ ਹੈ ਮਨੁੱਖ ਪਰਮਾਤਮਾ ਨਾਲ ਜੋੜ ਸਕਦਾ मैं दूजा नुकता बयान कर है मनुख इसने जो संबंध स्थापन किया सब तो नहीं है। किस तरह पहचान महाराज कहने अपने लोभ को में ਮਿੱਤਰ ਬਣਾਇਆ ਅਗਲੇ ਨੂੰ ਆਪਣੇ ਲੋਭ ਦੀ ਖਾਤਰ ਉੰਜੇ ਦੇ ਨਾਲ ਕੋਈ ਮਤਲਬ ਨਹੀਂ ਕੋਈ ਮਤਲਬ ਨਹੀਂ ਬੋਟੀਆਂ ਪਾਉਂਦੇ ਰਹੋ ਤੇ ਕੁੱਤਾ ਪਿੱਛੇ ਚੱਲੇ ਆ ਰਿਹਾ ਟੁੱਕਰ ਸੁੱਟਦੇ ਜਾਓ ਤੇ ਕੁੱਕਰ ਪਿੱਛੇ ਆ ਰਿਹਾ ਹੈ ਦਾਣੇ ਸੁੱਟਦੇ ਜਾਓ ਕਬੂਤਰਾਂ ਪਿੱਛੇ ਆ ਰਹੀਆਂ ਇਹ ਜੋ ਪਿੱਛੇ ਕਬੂਤਰਾਂ ਆ ਰਹੇ ਨੇ ਪਿੱਛੇ ਕੁੱਤਾ ਆ ਰਿਹਾ ਹੈ ਇਹ ਸਾਡੇ ਪਿੱਛੇ ਨਹੀਂ ਆ ਰਹੇ ਉਹ ਜੋ ਰੋਟੀ ਛੁੱਟੀ ਜਾ ਰਹੀ ਹੈ ਉਸ ਕਰਕੇ ਆ ਰਹੇ ਉਹ ਜੋ ਧਾਣੇ ਛੁੱਟੇ ਜਾ ਰਹੇ ਉਸ ਕਰਕੇ ਮਹਾਰਾਜ ਕਹਿੰਦੇ ਨੇ ਪ੍ਰਮਾਤਮਾ ਤੇਰੇ ਨਾਲੋਂ ਜਿੱਤੇ ਕੋਈ ਨਹੀਂ ਮਤਲਬ ਪਰ ਤੇਥੋਂ ਕੋਈ ਟੁੱਕਰ ਮਿਲ ਸਕਦੇ ਨੇ ਤੇਥੋਂ ਕੁਝ ਕੰਮ ਹੋ ਸਕਦੇ ਨੇ ਇਸ ਕਰਕੇ ਤੈਨੂੰ ਮਿੱਤਰ ਬਣਾਇਆ ਵਰਨਾ ਲੋੜ ਤੇ ਕੋਈ ਨਹੀਂ ਆਪਣੇ ਲੋਭ ਕੋ ਕੀਨੋ ਨਹੀਂ ਹੁੰਜ ਤੇ ਗੁਰਦੁਆਰੇ ਆਣ ਦੀ ਲੋੜ ਨਹੀਂ ਸੀ ਪਰ ਕਰੀ ਕਰੀਏ ਕਿ ਹੋਰ ਕਿਸੇ ਵਸੇਲਿਆਂ ਨਾਲ ਕੰਮ ਬਣਿਆ ਨਹੀਂ ਸ਼ਾਇਦ ਤੂੰ ਬਣਾ ਦੇ ਆਪਣੇ ਲੋਭ ਕੋ ਕੀਨੋ ਤੈਨੂੰ ਮਿੱਤਰ ਬਣਾਇਆ ਆਪਣੇ ਲੋਭ ਕਰਕੇ ਤੂੰ ਪਿਆਰਾ ਲੱਗਦਾ ਹੈ ਇਸ ਕਰਕੇ ਤੇਰੇ ਤੋਂ ਕੁਝ ਮੇਰੀਆਂ ਲੋੜਾਂ ਦੀ ਪੂਰਤੀ ਹੋ ਸਕਦੀ ਹੈ ਤੂੰ ਕਿਸੇ ਵਕਤ ਮੇਰੇ ਕੰਮ ਆ ਸਕਦਾ ਹੈ ਇਸ ਕਰਕੇ ਮੁੰ ਤੇਰੇ ਨਾਲ ਕੋਈ ਮਤਲਬ ਕੋਈ ਮਤਲਬ ਇਹ ਸੰਬੰਧ ਮਨੁੱਖ ਪਰਿਵਾਰ ਦੇ ਮੈਂਬਰਾਂ ਨਾਲ ਬਣਾ ਸਕਦਾ ਹੈ ਇਹ ਸੰਬੰਧ ਮਨੁੱਖ ਗੁਰੂ ਨਾਲ ਬਣਾ ਸਕਦਾ ਹੈ ਪ੍ਰਭੂ ਨਾਲ ਬਣਾ ਸਕਦਾ ਹੈ ਨਾ ਗੁਰੂ ਨਾਲ ਮਤਲਬ ਨਾ ਪਰਮਾਤਮਾ ਨਾਲ ਮਤਲਬ ਨਾ ਮਨੁੱਖਾ ਨਾਲ ਮਤਲਬ ਆਪਣੇ ਲੋਭ ਕੋ ਕੀ ਨਾ ਹੋਵੇ ਆਪਣੇ ਲੋਭ ਦੀ ਪੂਰਤੀ ਇਸ ਤੋਂ ਹੋ ਸਕਦੀ ਇਸ ਕਰਕੇ ਪਿਆਰਾ ਲੱਗਦਾ ਹੈ ਚੰਗਾ ਲੱਗਦਾ ਇੱਕ ਇਹ ਸੰਬੰਧ ਹੈ ਲੋਭ ਦਾ ਅਗਲਾ ਪਿਆਰਾ ਲੱਗਦਾ ਹੈ ਲੋਭ ਕਰਕੇ ਅਗਲਾ ਚੰਗਾ ਲੱਗਦਾ ਹੈ ਇਸ ਤੋਂ ਕੁਝ ਮਿਲ ਸਕਦਾ ਹੈ ਅਗਲੇ ਦਾ ਜ਼ਿਕਰ ਬਾਰ ਬਾਰ ਕਰਦੇ ਆਂ ਤੇ ਚੰਗਾ ਲੱਗਦਾ ਹੈ ਕਿਸੇ ਵਕਤ ਕਮ ਆ ਸਕਦਾ ਬਸ ਇਸ ਕਰ ਔਰ ਕੋਈ ਮਤਲਬ ਨਹੀਂ ਕੋਈ ਮਤਲਬ ਨਹੀਂ ਮੈਂ ਫਿਰ ਅਰਜ਼ ਕਰਾਂ ਇਸ ਤਰ੍ਹਾਂ ਦਾ ਸੰਬੰਧ ਕੋਈ ਪਤੀ ਪਤਨੀ ਨਾਲ ਜੋੜ ਸਕਦਾ ਹੈ ਪਤਨੀ ਪਤੀ ਨਾਲ ਜੋੜ ਸਕਦੀ ਪਿਰਾ ਪਿਰਾ ਨਾਲ ਜੋੜ ਸਕਦਾ ਹੈ ਪੁੱਤਰ ਪਿਓ ਨਾਲ ਜੋੜ ਸਕਦਾ ਹੈ ਪਿਓ ਪੁੱਤਰ ਨਾਲ ਜੋੜ ਸਕਦਾ ਹੈ ਮਿੱਤਰ ਮਿੱਤਰ ਨਾਲ ਜੋੜ ਸਕਦਾ ਸਿੱਖ ਗੁਰੂ ਨਾਲ ਜੋੜ ਸਕਦਾ ਸਿੱਖ ਪ੍ਰਭੂ ਨਾਲ ਜੋੜ ਆਪਣੇ ਲੋਭ ਕੋ ਕੀ ਨਾ ਕੁਝ ਆਪਣੀਆਂ ਹੀ ਲੋੜਾਂ ਨੇ ਇਧਰੋਂ ਉਧਰੋਂ ਤੇ ਨਹੀਂ ਪੂਰੀਆਂ ਹੋਈਆਂ ਸ਼ਾਇਦ ਗੁਰੂ ਤੂੰ ਪੂਰੀਆਂ ਕਰ ਦੇ ਫੇਰੇ ਪਿਛੇ ਸਵਾਸੇ ਚੱਲਦੇ ਆ ਕੋਈ ਟੁੱਕਰ ਛੱਡ ਦੇਗਾ ਕੋਈ ਦਾਣੇ ਛੱਡ ਦੇਗਾ ਇਸ ਕਰਕੇ ਹੁਣ ਕੋਈ ਮਤਲਬ ਨਹੀਂ ਹੁਣ ਕੋਈ ਮਤਲਬ ਇਹ ਸਭ ਤੋਂ ਨੀਵਾਂ ਰਿਸ਼ਤਾ ਹੈ। ਔਰ ਇਹ ਸੰਬੰਧ ਮਨੁੱਖ ਨੂੰ ਕੋਕਰ ਬਣਾ ਦਿੰਦਾ ਹੈ, ਕੁੱਤਾ ਬਣਾ ਦਿੰਦਾ ਹੈ। ਮਨੁੱਖ ਕੋਕਰ ਦੀ ਤਰ੍ਹਾਂ ਜੀਉਂਦਾ ਹੈ। ਦੂਸਰਾ ਆਪਣੇ ਲੋਭ ਕੋਕੀਨੋਂ ਵਿੱਚ। ਗੁਰੂ ਕੋਈ ਮਤਲਬ ਨਹੀਂ ਦੇ ਰਿਹਾ। ਹੋਵੇਂਗਾ ਤੂੰ ਗਿਆਨ। ਹੋਵੇਂਗਾ ਤੂੰ ਸਰਵ ਕਲਾ ਸਮਰਾ। ਐਦਨ ਨਾਲ ਸਾਡਾ ਮਤਲਬ ਨਹੀਂ ਸਾਡਾ ਤੇ ਮਤਲਬ ਤੂੰ ਸਾਡੀ ਲੋੜ ਪੂਰੀ ਕਰ ਤੇ ਚੰਗਾ ਨਹੀਂ ਤੇ ਕੁਝ ਵੀ ਨਹੀਂ ਇਹ ਤੇ ਕੁਝ ਨਹੀਂ ਆਪਣੇ ਲੋਭ ਕੋ ਕੀ ਨਾ ਇਹ ਸੰਬੰਧ ਸਭ ਤੋਂ ਨਹੀਂ ਵਸਦਾ ਮਨੁੱਖ ਨਾਲ ਜੋੜਿਆ ਜਾ ਸਕਦਾ ਹੈ ਪਰਿਵਾਰ ਨਾਲ ਜੋੜਿਆ ਜਾ ਸਕਦਾ ਹੈ ਨਿਰੰਕਾਰ ਨਾਲ ਜੋੜਿਆ ਇਹ ਸੰਬੰਧ ਕੋਕਰ ਸੰਬੰਧ ਜੋ ਕੁੱਤਾ ਦੂਜੇ ਨਾਲ ਜੋੜਦਾ ਹੈ। ਬੋਟੀਆਂ ਸੁੱਟੀਆਂ ਜਾ ਰਹੀਆਂ ਨੇ ਪਿੱਛੇ ਆ ਰਿਹਾ ਹੈ। ਰੋਟੀ ਦੇ ਟੁੱਕਰ ਸੁੱਟੇ ਜਾ ਰਹੇ ਨੇ ਪਿੱਛੇ ਆ ਰਹੇ। ਇਹ ਜਿਹੜਾ ਪਿੱਛੇ ਆ ਰਿਹਾ ਉਹਨਾਂ ਟੁੱਕਰਾਂ ਦੇ ਹੱਦ ਫੇਰੇ ਪਿੱਛੇ ਨਹੀਂ ਆ ਰਿਹਾ। ਇਹ ਜੋ ਗੁਰਦੁਆਰੇ ਆ ਰਿਹਾ ਗੁਰੂ ਕੋਈ ਤੂੰ ਖੇਡ ਬਣਾ ਦੇਗਾ। ਹੋਰ ਤੇ ਕਿਦਰੇੋਂ ਕਮ ਸਰੇ ਚੜਿਆ ਨਹੀਂ ਤੂੰ ਛਾੜ ਦੇਗਾ ਐਸ ਕਰ ਕੇ ਆਇਆ ਔਰ ਕੋਈ ਮਤਲਬ ਨਹੀਂ ਔਰ ਕੋਈ ਮਤਲਬ ਆਪਣੇ ਲੋਭ ਕੋ ਕੀ ਨੋਮੀ ਇਹ ਮਨੁੱਖ ਨੂੰ ਮਨੁੱਖ ਵੀ ਨਹੀਂ ਬਣਨ ਦੇਂਦਾ ਮਨੁੱਖ ਇੱਥੇ ਜੀਵਦਾ ਹੈ ਪਸ਼ੂਾਂ ਦੀ ਤਰ੍ਹਾਂ ਪਸ਼ੂਾਂ ਦੀ ਲੋੜ ਦੀ ਪੂਰਤੀ ਉਸ ਕੋਲ ਹੋ ਗਈ ਤਾਂ ਵੀ ਸੰਬੰਧ ਟੁੱਟ ਜਾਏਗਾ ਤੇ ਜੇ ਨਾ ਹੋਈ ਤਾਂ ਵੀ ਟੁੱਟ ਜੇ ਕਿਉਂਕਿ ਰਿਸ਼ਤਾ ਹੀ ਲੋੜ ਦਾ ਸੀ ਗੱਲ ਹੀ ਸੰਬੰਧ ਹੀ ਲੋੜ ਦਾ ਸੀ ਗਹਿराई ਨਾਲ ਲੈਣਾ ਦੂਸਰਾ ਤੂੰ ਉੰਜ ਹੀ ਮੈਨੂੰ ਚੰਗਾ ਲੱਗਦਾ ਕੋਈ ਲੋੜ ਤੇਰਾ ਹੋਣਾ ਹੀ ਕਾਫੀ ਹੈ ਔਰ ਤੇਤੋਂ ਕੁਝ ਨਹੀਂ ਚਾਹੀਦਾ ਤੂੰ ਹੀ ਸਾਹਮਣੇ ਆਵੇਂ ਇਹੀ ਕਾਫੀ ਪਿਆਰਾ ਹੋਣਾ ਹੀ ਮਹਾਨ ਕੁਝ ਵੀ ਨਹੀਂ ਚਾਹੀਦਾ ਫੋਨ ਜੀ ਪਿਆਰਾ ਲੱਗਦਾ ਇਹ ਪਿਆਰ ਮਨੁੱਖ ਦੇ ਅੰਦਰ ਮਨੁੱਖਤਾ ਨੂੰ ਜਨਮ ਦੇਂਦਾ ਹੈ ਇਨਸਾਨੀਅਤ ਨੂੰ ਜਨਮ ਦੇਂਦਾ ਹੈ ਕੁੱਤੇ ਦਾ ਸੰਬੰਧ ਤੇ ਲੈਣ ਦਾ ਸੰਬੰਧ ਹੈ ਇਹ ਜਿਹੜਾ ਸੰਬੰਧ ਹੈ ਜਿਹੜਾ ਪਿਆਰ ਦਾ ਸੰਬੰਧ ਹੈ ਦੇਣ ਦਾ ਸੰਬੰਧ ਹੈ ਕੁਰਬਾਨ ਹੋਣ ਦਾ ਸੰਬੰਧ ਹੈ ਨਿਛਾਵਰ ਹੋਣ ਦਾ ਸੰਬੰਧ ਤੋਂ ਜੀ ਚੰਗਾ ਲੱਗਦਾ ਫੇਰਾ ਹੋਣਾ ਉਝਹੀ ਚੰਗਾ ਹੈ ਫਿਰ ਇਹ ਕੋਲ ਬੈਠਣਾ ਚੰਗਾ ਲੱਗਦਾ ਹੈ ਤੈਨੂੰ ਸੁਣਨਾ ਚੰਗਾ ਲੱਗਦਾ ਕੁਝ ਵੀ ਨਹੀਂ ਚਾਹੀਦਾ ਔਰ ਕੁਝ ਵੀ ਨਹੀਂ ਚਾਹੀਦਾ ਇਹ ਹੀ ਪਿਆਰ ਮਨੁੱਖ ਦੇ ਅੰਦਰ ਮਨੁੱਖਤਾ ਨੂੰ ਜਨਮ ਲੈਂਦਾ ਜਿਹਨੂੰ ਕਹਿੰਦੇ ਨੇ ਇਨਸਾਨੀਅਤ ਨੂੰ ਜਨਮ ਲੈਂਦਾ ਇੱਕ ਦਫਾ ਮੈਂ ਫੇਰ ਦੁਹਰਾ ਦੇ ਤਾਂ ਕਿ ਮਜ਼ਮੂਨ ਪੂਰਾ ਪਕੜ ਦੇ ਚਾਵੇ ਮਨੁੱਖ ਦੇ ਅੰਦਰ ਚਾਰ ਤਰ੍ਹਾਂ ਦੀਆਂ ਸੰਭਾਵਨਾਵਾਂ ਸੁਪੀ ਹੈ ਮਨੁੱਖ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਮਨੁੱਖ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਦੇਵਤੇ ਦੀ ਤਰ੍ਹਾਂ ਜੀ ਸਕਦਾ ਹੈ ਮਨੁੱਖ ਰੱਬ ਦੀ ਤਰ੍ਹਾਂ ਜੀ ਸਕਦਾ ਹੈ ਖੁਦਾ ਦੀ ਤਰ੍ਹਾਂ ਜੀ ਸਕਦਾ ਹੈ ਪਰਮਾਤਮਾ ਦੀ ਤਰ੍ਹਾਂ ਜੀਵੋ। ਖੁਦਾ ਦੀ ਤਰ੍ਹਾਂ ਜੀਵਨ ਦਾ ਔਸਰ ਮਿਲਿਆ ਹੋਵੇ ਤੇ ਸ਼ੈਤਾਨ ਦੀ ਤਰ੍ਹਾਂ ਜੀਵੇ। ਪਰਮਾਤਮਾ ਦੀ ਤਰ੍ਹਾਂ ਜੀਵਨ ਦਾ ਔਸਰ ਮਿਲਿਆ ਹੋਵੇ ਤੇ ਪਸ਼ੂ ਦੀ ਤਰ੍ਹਾਂ ਜੀਵੇ। ਬੜੀ ਵੱਡੀ ਬਦਕਿਸਮਤੀ। ਬਹੁਤ ਵੱਡੀ ਬਦਕਿਸਮਤੀ। ਬਹੁਤ ਮਾੜਾ ਬਾਗ ਹੈ। ਅਵਸਰ ਮਿਲਿਆ ਸੀ ਪ੍ਰਮਾਤਮਾ ਦੀ ਤਰ੍ਹਾਂ ਜੀਣ ਦਾ ਜੀ ਰਿਹਾ ਪਸ਼ੂ ਦੀ ਤਰ੍ਹਾਂ ਮੌਕਾ ਮਿਲਿਆ ਸੀ ਖੁਦਾ ਦੀ ਤਰ੍ਹਾਂ ਜੀਣ ਦਾ ਸ਼ੈਤਾਨ ਦੀ ਤਰ੍ਹਾਂ ਜੀ ਰਿਹਾ ਇਹ ਗਿਣਤੀ ਬਹੁਤ ਜ਼ਿਆਦਾ ਹੈ ਸਾਰੀ ਦੁਨੀਆ ਚ ਜੰਗਲਾਂ ਦੇ ਉੱਤੇ ਪਸ਼ੂ ਹਨ ਸ਼ਹਿਰਾਂ ਵਿੱਚ ਵੀ ਪਸ਼ੂ ਨੇ ਜੰਗਲਾਂ ਦੇ ਚਾਰ ਪੈਰਾਂ ਵਾਲੇ ਪਸ਼ੂ ਨੇ ਸ਼ਹਿਰਾਂ ਦੇ ਚ ਦੋ ਪੈਰਾਂ ਵਾਲੇ ਪਸ਼ੂ ਜੰਗਲਾਂ ਦੇ ਪਸ਼ੂ ਇਤਨੇ ਖਤਰਨਾਕ ਨਹੀਂ ਕਹਿੰਦੇ ਨੇ ਇੱਕੋ ਹੀ ਸਮੇਂ ਇੱਕ ਕੋਬਰਾ ਫਨੀਰ नाग ਵੱਦ ਤੋਂ ਵੱਦ ਚਾਰ ਬੰਦਿਆਂ ਨੂੰ ਡੰਗ ਮਾਰ ਸਕਦਾ ਹੈ ਜ਼ਹਿਰ ਖਤਮ ਹੋ ਜਾਂਦੀ ਹੈ ਜ਼ਹਿਰ ਖਤਮ ਹੋ ਜਾਂਦਾ ਕੋਈ ਸਮੇਂ ਸ਼ੇਰ ਇੱਕ ਦੋ ਬੰਦਿਆਂ ਨੂੰ ਮਾਰੇਗਾ ਖਾ ਜਾਏਗਾ ਭਰ ਜਾਂਦਾ ਪੇਟ ਸਭ ਜਾਂਦਾ। 7 ਕਰੋੜ ਬੰਦਿਆਂ ਦਾ ਕਾਤਲ ਸੀ ਹਿਟਲਰ ਤ੍ਰਿਪਤੀ ਫਿਰ ਵੀ ਨਹੀਂ ਹੋਈ। 3 ਕਰੋੜ ਬੰਦੇ ਮਾਰੇ ਮੌਸੇ ਤੁੰਗ ਨੇ ਚਾਈਨਾ ਜੀ 3 ਕਰੋੜ ਨੂੰ ਉਜਾੜਿਆ। ਤ੍ਰਿਪਤੀ ਫਿਰ ਵੀ ਨਾ ਹੋਈ। ਉਸਤੇ ਔਰੰਗਜ਼ੇਬ ਨੇ ਤੇ 14 ਸੂਫੀ ਫਕੀਰ ਮਾਰੇ ਆਪਣੇ ਤਿੰਨ ਬਿਰਾ ਮਾਰੇ ਪਿਓ ਨੂੰ ਵੀ ਜੇਲ੍ਹ ਦੇ ਤੜਪਾ ਤੜਪਾ ਕੇ ਮਾਰਿਆ ਵੱਡੀ ਭੈਣ ਜਹਾਂ ਆਰਾ ਜਦ ਉਹ ਦਾਰੇ ਦਾ ਪੱਖ ਲੈਣ ਵਾਸਤੇ ਆਈ ਤੇ ਪਿਓ ਨੂੰ ਕਹਿ ਲਗੀ ਸ਼ਾਹਜਹਾਨੋ ਤਖਤ ਦਾਰੇ ਨੂੰ ਦੇਣਾ ਸੂਫੀ ਸੰਤ ਸਰ ਮਦ ਨੇ ਵੀ ਦੁਆ ਕੀਤੀ ਦਾਰੇ ਦੇ ਹੱਕੇ 14 ਸੂਫੀ ਫਕੀਰ ਕਤਲ ਕਰ ਦਿੱਤੇ ਦਾਰੇ ਦੇ ਹੱਕ ਵਿੱਚ ਤੋਂ ਦੁਆ ਕੀਤੀ ਐਨਾ ਹੀ ਕਸੂਰ ਐਨਾ ਹੀ ਕਸੂਰ ਕਿਤਨੀ ਮਖਲੂਕ ਮਾਰੀ ਕਿਤਨੀ ਫੌਜਾਂ ਜੋ ਸਾਥ ਨਹੀਂ ਦੇਂਦੀਆਂ ਸਨ ਤਾਕਤ ਵਿੱਚ ਆਉਂਦਿਆਂ ਖਤਮ ਕੀਤੀਆਂ ਮਾਰੀਆਂ ਮੌਤ ਦੇ ਘਾਟ ਉਤਾਰੀਆਂ ਕੋਈ ਪਸ਼ੂ ਇਤਨਾ ਖਤਰਨਾਕ ਨਹੀਂ ਮਨੁੱਖ ਜੈਸੇ ਜੈਸੇ ਖਤਰਨਾਕ ਹੁੰਦਾ ਗਿਆ ਹਥਿਆਰ ਵੀ ਖਤਰਨਾਕ ਹੁੰਦੇ ਗਏ ਜਰਾ ਸਾਦਾ ਸੀ ਸਰਲ ਸੀ ਲੜ ਪੈਂਦਾ ਸੀ ਬਸ ਨਖੁਨ ਹੀ ਕਾਫੀ ਨੇ ਜਾਂ ਦੰਦਾ ਨਾਲ ਕੱਟ ਲੈਂਦਾ ਸੀ ਐ ਨਹੀਂ ਐ ਹੀ ਸ਼ਸਤਰ ਸਨ ਨਖੁਨ ਤੇ ਦੰਦਾ ਹੋਰ ਕੁਝ ਨਹੀਂ ਪਰ ਪਸ਼ੂਆਂ ਦੇ ਸਾਹਮਣੇ ਦੇ ਦੰਦ ਕਮਜ਼ੋਰ ਸਨ ਇਹਦੇ ਨਖੁਨ ਵੀ ਕਮਜ਼ੋਰ ਸਨ ਉਧਰ ਪੰਜੇ ਬੜੇ ਮਜ਼ਬੂਤ ਸਨ ਤੋ लाठी ਆ ਗਈ ਹੱਥੇ ਫਿਰ लाठी ਦੇ ਨਾਲ ਲੋਹੇ ਦੀ ਨੌਕ ਜੁੜ ਗਈ ਵਰਚਾ ਫਿਰ ਤਲਵਾ ਫਿਰ ਬੰਦੂਕ ਜੈਸੇ ਜੈਸੇ ਮਨੁੱਖ ਖਤਰਨਾਕ ਹੁੰਦਾ ਗਿਆ ਹਥਿਆਰ ਖਤਰਨਾਕ ਹੁੰਦੇ ਗਏ ਫਿਰ ਤੋਪ ਫਿਰ ਟੈਂਕ ਅੱਜ ਮਨੁੱਖ ਹਾਈਡਰੋਜਨ ਬੰਬ ਤੋਂ ਵੀ ਅੱਗੇ ਚਲਾ ਗਿਆ ਐਥੋਂ ਹੀ ਪਤਾ ਚੱਲਦਾ ਹੈ ਕਿ ਬੰਬ ਸੱਪਾਂ ਵਾਸਤੇ ਬਣਾਏ ਨੇ ਇਹ ਬੰਬ ਸ਼ੇਰਾਂ ਤੇ ਚੀਤਿਆਂ ਵਾਸਤੇ ਬਣਾਏ ਨੇ ਉਹਦੇ ਵਿਚਾਰੇ ਇੱਕ ਲਾਠੀ ਨਾਲ ਹੀ ਕਾਬੂ ਹੋ ਜਾਂਦੇ ਮਨੁੱਖਾਂ ਵਾਸਤੇ ਕਿਉਂਕਿ ਮਨੁੱਖ ਬਹੁਤ ਖਤਰਨਾਕ ਬਹੁਤ ਖਤਰਨਾਕ ਮਨੁੱਖ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ ਖੁਦਾ ਹੋਣ ਦੀ ਸੰਭਾਵਨਾ ਮਨੁੱਖ ਦੇ ਅੰਦਰ ਛੁਪੀ ਹੋਈ ਹੈ ਸ਼ੈਤਾਨ ਹੋਣ ਦੀ ਤਰ੍ਹਾਂ ਜੀ ਰਿਹਾ ਹੈ ਸ਼ੈਤਾਨ ਦੀ ਤਰ੍ਹਾਂ ਜੀ ਬਹੁਤੀ ਮਨੁੱਖਤਾ ਮਨੁੱਖ ਵੀ ਨਹੀਂ ਹੈ ਸ਼ੈਤਾਨ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਵੀ ਕਹਿਣਾ ਪਿਆ ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਦਿਖਾਈ ਦਿੰਦਾ ਹੈ ਮਨੁੱਖ ਜੀ ਰਿਹਾ ਹੈ ਪਸ਼ੂ ਜੀ ਕਿਦਰੇ ਸੰਬੰਧ ਵੀ ਜੋੜਦਾ ਹੈ ਆਪਣੇ ਲੋਭ ਕੋ ਕੀ ਨੋਵੇਂ ਕੁਝ ਆਪਣੀ ਵਾਸ਼ਨਾ ਦੀ ਪੂਰਤੀ ਹੋ ਜਾਂਦੀ ਹੈ ਪਤੀ ਚੰਗਾ ਲੱਗਦਾ ਹੈ ਪਤਨੀ ਚੰਗੀ ਲੱਗਦੀ ਕੁਝ ਆਪਣੀ ਲੋੜਾਂ ਦੀ ਪੂਰਤੀ ਹੋ ਜਾਂਦੀ ਹੈ ਪੁੱਤਰ ਚੰਗਾ ਲੱਗਦਾ ਹੈ ਮਿੱਤਰ ਚੰਗਾ ਲੱਗਦਾ ਹੈ ਭਰਾ ਚੰਗਾ ਲੱਗਦਾ ਹੈ ਮਾਪੇ ਚੰਗੇ ਆਪਣੇ ਲੋਭ ਕੋ ਕੀ ਨੋ ਉਂਝ ਕੋਈ ਮਤਲਬ ਨਹੀਂ ਕੋਈ ਮਤਲਬ ਨਹੀਂ ਦੂਸਰਾ ਸੰਬੰਧ ਮਨੋਖਾਂ ਦਾ ਸਬੰਧ ਤੋਂ ਉਂਝ ਹੀ ਮੈਨੂੰ ਚੰਗਾ ਲੱਗਦਾ ਹੈ ਤੇਰਾ ਹੋਣਾ ਹੀ ਕਾਫੀ ਹੈ ਤੇਰੇ ਕੋਲ ਬੈਠਦਾ ਤੇ ਸਕੂਨ ਮਿਲਦਾ ਹੈ ਤੈਨੂੰ ਦੇਖਦਾ ਤੇ ਸ਼ਾਂਤੀ ਮਿਲਦੀ ਹੈ ਤੇਰਾ ਹੋਣਾ ਆਨੰਦ ਵਈਏ ਤੋਂ ਉਂਝ ਵੀ ਚੰਗਾ ਲੱਗਦਾ ਹੈ ਤੇਰੇ ਤੋਂ ਸਦਕੇ ਤੇਰੇ ਤੋਂ ਕੁਰਬਾਨ ਕਿੱਥੇ ਕੁਝ ਦੇਣ ਦੀ ਭਾਵਨਾ ਇਹਨੂੰ ਕੁਝ ਦੇਣ ਕੁਰਬਾਨ ਹੋਣਾ ਹੈ ਫਿਦਾ ਹੋਣਾ ਹੈ ਸਦਕੇ ਹੋਣਾ ਇਹ ਸੰਬੰਧ ਮਨੁੱਖ ਪਰਿਵਾਰ ਨਾਲ ਜੋੜ ਸਕਦਾ ਹੈ ਨਿਰੰਕਾਰ ਨਾਲ ਜੁੜਸ ਜਿੱਥੇ ਪਹਿਲਾ ਸੰਬੰਧ ਮਨੁੱਖ ਨੂੰ ਪਸ਼ੂ ਬਣਾ ਦਿੰਦਾ ਹੈ ਇਹ ਸੰਬੰਧ ਮਨੁੱਖ ਦੇ ਅੰਦਰ ਮਨੁੱਖਤਾ ਨੂੰ ਜਨਮ ਦਿੰਦਾ ਹੈ ਇਨਸਾਨੀਅਤ ਨੂੰ ਜਨਮ ਦਿੰਦਾ ਹੈ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਇਨਸਾਨ ਰਾ ਇਨਸਾਨ ਯਤ ਲਾਜ਼ਮ ਹਸ ਮਨੁੱਖ ਦੇ ਅੰਦਰ ਮਨੁੱਖਤਾ ਲਾਜ਼ਮੀ ਚਾਹੀਦੀ ਹੈ